ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅੱਜ ਕੱਦੂ ਲੱਗ ਰਿਹਾ ਜੀ ਕਰਨ। ਇੱਧਰ ਆਪਣੇ ਬਾਪੂ ਬੈਠੇ ਨੇ, ਆਪਣਾ ਫਾਦਰ ਸਾਹਿਬ, ਤੇ ਵੱਟਾਂ ਵੁੱਟਾਂ ਪੋਚੀਆਂ ਪਈਆਂ ਮੇਰੇ ਆਉਣ ਤੋਂ ਪਹਿਲਾਂ। ਉਹਦੇ ਟਰੈਕਟਰ ਲੱਗ ਰਿਹਾ ਕੱਦੂ ਕਰਨ ਨੂੰ। ਇੱਕ ਮਿੰਟ ਬਾਈ, ਕਰਦੇ ਆਂ ਜ਼ੂਮ। 4K ਲੱਗ ਰਿਹਾ ਸੀ, ਇਹ ਤੋਂ ਘੱਟ ਨਹੀਂ ਹੁੰਦਾ। ਕਰੋ ਜੀ ਚੈੱਕ। ਮੂਸੇ ਵਾਲਾ ਲਾ ਰੱਖਿਆ ਬਾਈ ਮਗਰ ਫੋਟੋ ਸਿੱਧੂ ਮੂਸੇ ਵਾਲੇ ਦੀ। ਉਹ ਸ਼ਾਇਰੀ ਪਤਾ ਨਹੀਂ, ਗਾਣੇ ਵਿੱਚ ਕੁਝ ਪੈਰਾ ਲਿਖਿਆ ਹੋਇਆ ਸ਼ਾਇਦ। ਉਹ ਤਾਂ ਕੁਝ ਨਹੀਂ ਲਿਖਿਆ ਸਮਾਰ ਪੂਰਾ। ਤੇ sawraj 855 HP tractor ਆ ਬਈ, ਉੱਪਰ ਲੱਗਿਆ ਹੋਇਆ ਘੋੜਾ ਬੰਪਰ ਲੱਗਿਆ ਹੋਇਆ ਹਨਾ। ਰੂਟਾਵੇਟਰ ਲਾ ਰੱਖਿਆ, ਕੱਦੂ ਹੋ ਰਿਹਾ, ਠੀਕ ਆ। ਬਗਲੇ ਦੇਖ ਲਓ, ਚਿੱਟੇ ਬਗਲੇ। ਤੇ ਆਹ ਵਾਹਣ ਹੈ ਉੱਤੇ ਵੀ ਆ ਵਾਹਣ। ਉੱਤੇ ਵਾਲਾ ਦਿਖਾਉਣਾ ਵੀ ਜਿੱਥੇ ਜੀਰੀ ਲੱਗ ਗਈ, ਉਹ ਵਾਹਣ ਦਿਖਾਉਣਾ। ਲਓ ਜੀ, ਦੇਖੋ ਜੀਰੀ, ਪਾਣੀ ਉਹ ਉੱਥੋਂ ਛੱਡਿਆ ਸ਼ਾਇਦ ਹਨਾ। ਹਾਂ, ਛੱਡ ਰੱਖਿਆ, ਆ ਹੀ ਜਾਂਦਾ ਪਾਣੀ ਇੱਧਰ। ਤੇ ਕੱਲ ਵਾਲਾ ਦੇਖੋ ਕਾਰੋਬਾਰ, ਇਹ ਭਰਿਆ ਬਈ ਬਾਅਦ ਚੋਂ ਹਨਾ। JCB ਮੰਗਾ ਕੇ ਸਟੋਰੀ ਪਾਈ ਸੀ JCB ਦੀ। ਆ ਦੇਖੋ ਨੀਚੇ ਕਿੰਨਾ ਡੂੰਘਾ ਪੈ ਗਿਆ, ਨੀਚੋਂ ਪੱਟ ਪੱਟ ਕੇ ਰੇਤੀ ਛੱਡੀ ਆ।